ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਪਹੁੰਚਿਓ ਜੀ ਪੋਲਟਰੀ ਫਾਰਮ 'ਚ। ਪਾਪਾ ਜੀ ਨੇ ਭਈਏ ਨੂੰ ਲਾ ਕੇ ਪੋਲਟਰੀ ਫਾਰਮ ਦੀ ਐਨ ਸਫਾਈ ਕਰਤੀ ਜੀ। ਤੇ ਹੁਣ ਦੇਖਦੇ ਆ ਇਹਦਾ ਵੀ ਪ੍ਰੋਜੈਕਟ ਛੇਤੀ ਉਹ ਸ਼ੁਰੂ ਕਰਾਂਗੇ। ਤੇ ਨਾਲ ਦੀ ਨਾਲ ਜੀ ਚਾਰ ਕੁ ਬਿਸਵੇ ਥਾਂ ਆਪਣਾ ਚਰੀ ਬਾਜਰੇ ਜਿਹੇ ਵਾਲਾ ਵਿਹਲਾ ਹੋਇਆ ਸੀ ਤੇ ਫਾਦਰ ਸਾਹਿਬ ਨੇ ਲਾਤਾ ਆਰਡਰ ਵੀ ਉਹਦੇ ਵਿੱਚ ਆਲੂ ਬੀਜ ਦਿੰਦੇ ਆ, ਵੀ ਚਲੋ ਘਰ ਜੋਗੇ ਹੋਊਗੇ। ਤੇ ਉਸ ਤੋਂ ਬਾਅਦ ਕੱਲ੍ਹ ਮੈਂ ਉਹਦੀ ਤਿਆਰੀ ਕਰ ਗਿਆ ਸੀ ਜੀ, ਰੂਟਾਵੀਟਰ ਨਾਲ ਵਾਹ ਬੂਹ ਕੇ ਐਨ ਤਸੱਲੀ ਨਾਲ। ਤੇ ਹੁਣ ਸਵੇਰ ਟਾਈਮ ਸਾਜਰੇ ਸਾਜਰੇ ਵੀ ਚਲੋ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਵੀ ਝੱਟ ਮਾਰ ਲਈ ਇਹਦੇ ਤੇ। ਤੇ ਸਾਰੀ ਆਏ ਵੇ ਜੀ ਉਰੀ, ਰੀਤ ਨੇ ਗਾਹ ਪਾਇਆ ਪਿਆ। ਅੱਜ ਹੈਗੀ ਜੀ ਛੁੱਟੀ। ਲੈ, ਲੈ, ਲੈ। ਆ ਕਿਆ ਕਰਦੀ ਐ? ਹੈਲੋ, ਇੱਥੇ, ਇੱਥੇ ਰੱਖ। ਇਹ ਟਿੱਡੀ।
ਅੱਗੇ ਵੀ ਦੇਖ ਲੈ ਕੋਈ ਵੱਜਿਆ, ਮੇਰੇ ਵਿੱਚ ਵੱਜੀ ਆ ਤੂੰ।
ਹੈਂ?
ਮੇਰੇ ਵਿੱਚ ਵੱਜੀ ਆ ਕਿ ਦੂਏ ਵੀ ਕਰਦੇ ਆ।
ਪਹਿਲਾਂ ਸਤਿ ਸ੍ਰੀ ਅਕਾਲ।
ਕਿਆ?
ਕਿੱਥੇ ਆਈ ਵੀ ਆ?
ਖੇਲਣਾ ਜੀ।
ਮੈਂ ਖੇਲਣਾ ਜੀ।
ਅੱਛਾ।
ਕਿੱਥੇ ਆ?
ਸਵਾਰ ਕੇ, ਸਵਾਰ ਕੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਛਾ, ਤੇ ਹੁਣ ਕਿਆ ਕਰਨਾ ਤੈਂ?
ਖੇਲਣਾ।
ਉਹ ਖੇਲ ਵੀ ਲਈਂ, ਗੱਲ ਤਾਂ ਸੁਣ, ਆਇਆ ਵਾ ਕਿੱਥੇ ਤੂੰ, ਇਹ ਤਾਂ ਦੱਸ।
ਘਰ ਤੇ।
ਘਰ ਤੇ ਉਹਨੂੰ ਕਿਆ, ਇਹਨੂੰ ਕਿਆ ਕਹਿੰਦੀ ਹੁੰਦੀ ਆ ਦੂਰ?
ਇਹਨੂੰ ਉਹ ਆ ਕੇ ਆਏ ਉਰੇ, ਕਿੱਥੇ ਆਪਾਂ?
ਪੋਲਟਰੀ ਫਾਰਮ।
Poultry farm. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਅੱਜ ਸਵੇਰੇ ਸਵੇਰੇ ਇੱਕ ਤਾਂ ਮੌਸਮ ਚੇਂਜ ਹੋ ਗਿਆ, ਠੰਡਾ ਜਿਹਾ ਮੌਸਮ ਹੋ ਗਿਆ ਤੇ ਹੁਣ ਕੰਮ ਕਰਨ ਨੂੰ ਜੀ ਜਿਹਾ ਵੀ ਕਰਦਾ ਏ। ਤੇ ਆਲੂਆਂ ਦਾ ਥੋੜ੍ਹੇ ਜਿਹੇ ਕਹਾ ਪੰਜ ਸੱਤ ਕੁ ਵਿਸਵੇ ਵਿਹਲੇ ਹੋਏ ਤੇ।
ਮੈਂ ਤਾਂ ਚਾਰੇ ਦੱਸਦਾ, ਪੰਜ ਹੋਊਗੇ।
ਚਾਰ, ਉਹ ਪੰਜ ਸੱਤ ਕੁ ਹੈਗੇ ਆ।
ਹਾਂ।
ਨੇੜੇ ਤੇੜੇ ਆਪਾਂ ਹੁਣ ਕਿਹੜੇ ਮਿਣੇ ਆ। ਪਾਪਾ ਜੀ ਨੇ ਅੱਖਾਂ ਗਲੇ ਮਿਣ ਕੇ ਦੱਸ ਦੇਣਾ, ਦੇਖੀ ਤੂੰ ਨਾਲੇ। ਮੈਨੂੰ ਵੀ ਪਹਿਲਾਂ ਪੰਜ ਚਾਰ ਕੇ ਲੱਗਦੇ ਤੇ, ਪਰ ਮੈਂ ਹੁਣ ਜੇ ਸਵਾਰ ਕੇ ਮਾਰਦਾ ਗਿਣਤੀ ਵੀ ਇੰਨੀ ਕੁ ਦੂਰ ਜੇ ਡੌਲ ਜੀ ਹੁੰਦੀ ਜਿਹੜੀ, ਵੀ ਉਹਦੇ ਹਿਸਾਬ ਦਾ ਤਾਂ ਬਣਦਾ ਪੰਜ ਚਾਰ ਕੇ ਵਿਸਵੇ ਬਣਦੇ, ਪੰਜ ਛੇ ਕੁ ਬਣਦੇ, ਬਸ ਐਂ ਲਾ ਲਾ ਵਿੱਚ। ਤੇ ਉਹ ਜੀ ਆਲੂ ਲਾਉਣ ਆਏ ਹੋਏ ਆ ਜੀ। ਤੇ ਬਾਕੀ ਇੱਥੇ ਪੋਲਟਰੀ ਫਾਰਮ ਦੀ ਸਾਫ਼ ਸਫਾਈ ਪਹਿਲਾਂ ਪਾਪਾ ਜੀ ਨਾਲ ਮੈਂ ਕਿਹਾ ਕੱਲ੍ਹ ਪਰਸੋਂ ਪਤਾ ਨਹੀਂ ਕਦ ਕਰੀ ਸੀਗੀ। ਦੇਖਣ ਨੂੰ ਦੇਖ ਲਾ, ਉਨਾ ਸੋਹਣਾ ਲੱਗਣ ਲੱਗ ਗਿਆ ਹੈ।
ਹਾਂ।
ਤੇ ਹੁਣ ਥੋੜ੍ਹੇ ਜਿਹੇ ਕੁ ਤਾਂ ਆਲੂ ਲੱਗ ਗਏ, ਚਾਹ ਲੈ ਕੇ ਆਏ ਤੇ ਪਾਪਾ ਜੀ ਨਾਲ ਵਾਸਤੇ। ਕੱਲ੍ਹ ਖੇਤਾਂ ਦੀ ਵਾਹ ਵਹਾਈ ਵੇਖੀ, ਸਾਰਾ ਨਿਬੇੜੇ ਗਿਆ ਤਾਂ ਪਹਿਲਾਂ। ਪੋਲਾ ਹੁਣ ਖੇਤ ਤਾਂ ਪੋਲੇ ਹੀ ਹੈ ਤਕਰੀਬਨ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰਦਾਰ ਜੀ। क्या सोचदा गाँव के बारे में सोच रहा कुछ?
ਨਹੀਂ।
हाँ।
नहीं, ये दीपावली के बारे में सोच रहा है भी दीपावली देखण जाना गाँव है, जाना?
ਨਹੀਂ।
ਕਾਤੇ?
ਕੀ ਮਨਾ ਦੇਣੀ ਹੈ?
ਇੱਥੇ ਤੇਰੀ ਦੀਪਾਵਲੀ, ਇੱਥੇ ਹੀ ਮਨਾ ਦੇਣੀ ਤੇਰੀ ਦੀਪਾਵਲੀ।
ਪਾਪਾ।
ਕਿਹੜਾ ਬੀਜ ਲੈ ਕੇ ਆਉਂਦਾ ਜੀ ਫਿਰ ਇਹ? ਕਿਹਦੇ ਮਿਲਿਆ ਇਹ?
ਇਹ ਤਾਂ ਬੇਲੇ ਸਟੋਰ ਤੇ ਮਿਲਿਆ ਤਾ।
ਅੱਛਾ, ਬੇਲੇ ਸਟੋਰ ਤੇ ਹੀ ਲਿਆਂਦਾ ਤਾ।
ਉੱਥੇ ਮਿਲ ਗਈ ਬੋਰੀ।
ਹਾਂ, ਕਿੰਨੇ ਕਿਲੋ ਲਿਆਂਦਾ ਤਾ ਇਹ?
ਬੋਰੀ ਹੁੰਦੀ 50 ਕਿਲੋ ਹੁੰਦੀ, ਹੁਣ ਆਟਾ ਸਾਟਾ ਕਿਲੋ ਘੱਟ ਹੋਊ ਕਿਤੇ ਵਾਧੂ ਬੋਰੀ ਲੈਂਦੇ।
ਬੋਰੀ ਲੱਗ ਜਾਣੀ ਉਰੇ, ਹੈ ਨਾ?
ਹਾਂ, ਘੱਟ ਜਾਣਾ ਥੋੜ੍ਹਾ ਜਿਹਾ।
ਫਿਰ ਤਾਂ ਇਹਦਾ ਮਤਲਬ ਫਿਰ ਤਾਂ ਹੈਗੇ ਆ 7-8 ਵਜੇ ਫਿਰ ਇਹ। ਬੋਰੀ ਤਾਂ ਇੰਨੇ ਕੁ ਦੇ ਵਿੱਚ ਕਿੰਨੇ?
ਹਾਂ, 7 ਵਿਸਵੇ ਮਿਣਿਆ ਵਾ ਮੇਰੀ ਜਗ੍ਹਾ 7 ਤੇ 7 ਵਿਸਵੇ ਪੂਰਾ।
ਅੱਛਾ, ਇਹ ਤਾਂ ਮਿਣਿਆ ਹੋਈ ਹੈ ਫਿਰ ਤਾਂ।
ਮੈਂ ਤਾਂ ਮਿਣਿਆ, ਮੈਂ ਤਾਂ ਗੱਟਾ ਵੀ ਰੱਖਿਆ ਵਾ ਇੱਥੇ ਆਪਣਾ ਮਿਣ ਕੇ।
ਹੂੰ।
ਆ ਕਿੰਨੀ ਸਪੀਡ ਹੋ ਗਈ ਇਹਦੀ?
ਕੱਲ ਤਾਂ ਤੂੰ ਵਾਹ ਕੇ ਚਲੇ ਗਿਆ, ਸਾਨੂੰ ਫਿਰ ਮਿਹਨਤ ਕਰਨੀ ਪਈ ਬਹੁਤ ਹੀ ਜੀ।
ਹਾਂਜੀ। ਮੈਂ ਦੇਖ ਲਿਆ ਤਾਂ ਰੂਟਾਵੀਟਰ ਨੂੰ ਤਵੀ ਹੈ ਨਹੀਂ ਸਾਈਡ ਪਰ, ਉਹ ਸਾਈਡਾਂ ਰਹਿ ਗਈਆਂ ਉਹਦੀਆਂ ਪੋਲੀਆਂ।
ਉਹ ਸਾਈਡ ਵੀ ਗੁੱਡੀ ਉਹ ਸਾਰੀ ਉਹ, ਤੇ ਬਾਕੀ ਵੀ ਇਹ ਖਾਲਾਂ ਜੋ ਕਹੀਆਂ ਕਿ ਸਵਾਰੀਆਂ ਪਹਿਲਾਂ ਤਾਂ ਅਸੀਂ ਜੇ ਵਿਚਾਰੇ ਧਾਰੇ ਡੋਲਾ ਹੀ ਛੱਡ ਗਿਆ ਤਾਂ ਵਿੱਚ ਰੂਟਾਵੀਟਰ ਮੋੜਾ ਬੜਾ ਜਿਹਾ ਵਿੱਚ।
ਹਾਂ। ਖਾਲਾਂ ਜੀ। ਅੱਛਾ, ਉਹ ਤਾਂ ਉਹਨੂੰ ਕਿਆ ਲੋੜ ਤੀ ਸਵਾਰਨ ਦੀ ਪਾਪਾ ਜੀ? ਹੁਣ ਜਾਂ ਮਿੱਟੀ ਗੱਲ ਖਾਲਾਂ ਹੀ ਬਣਾਉਣੀ ਆ ਤੁਸੀਂ, ਆਹ ਖਾਲਾਂ ਹੀ ਬਣਾਈ ਆ।
ਨਾ ਨਾ ਨਾ, ਪੱਧਰਾ ਇੰਦਾ ਕਰਨਾ। ਇਹ ਚਾਰ ਵੇਲਾ ਸੁਹਾਗੀ
ਲੈ ਕਹਿੰਦੇ ਪੱਧਰ।
ਉਹ ਦੇਖਣ ਨੂੰ ਇਹਨਾਂ ਨੂੰ ਤਾਂ ਪਹਿਲਾਂ ਵਾਲੀਆਂ ਆਦਤਾਂ ਨੇ ਉਹ
ਮਾਰੀ ਅਸੀਂ
ਹਾਂ।
ਵੀ ਦੇਖਣ ਨੂੰ ਸਾਫ਼ ਸੁਥਰਾ ਜਿਹਾ ਲੱਗੇ, ਫਿਰ ਕੰਮ ਕਰਨ ਨੂੰ ਜੀ ਕਰਦਾ।
ਹਾਂ।
ਖੁਰਦੜਾ ਖੁਰਦੜਾ ਜ਼ਿਆਦਾ ਨਹੀਂ, ਗੱਲ ਕੁਝ ਵੀ ਨਹੀਂ ਹੈਗੀ।
ਹਾਂ।
ਦੇਖਣਾ ਨਾ, ਮਤਲਬ ਇੱਕ ਸਾਲ ਦੀ ਗੱਲ ਹੈ ਵੀ ਇੱਕ ਵਾਹਿਆ ਹੋਇਆ ਤਾਂ ਖੇਤ ਪੂਰੇ ਦਾ ਪੂਰਾ, ਉਹਦੇ ਵਿੱਚ ਉਹਦੇ ਘਰ ਬੀਜੇ ਤੇ ਆਲੂ ਮਸ਼ੀਨ ਨਾਲ ਵਾਹੇ ਹੋਏ ਵਿੱਚ।
ਮਸ਼ੀਨ ਦਾ।
ਪਾਪਾ ਜੀ ਕਹੀ ਜਾਂਦੇ, ਤੁਸੀਂ ਜਲੂਸ ਲੱਗੇ ਹੋਏ ਕੱਢਣ, ਤੁਸੀਂ ਆਹ ਕਿਆ ਲੱਗੇ ਹੋਏ ਕਰਨ, ਖੇਤ ਤਾਂ ਤੁਹਾਡਾ ਐਂ ਪਿਆ ਫਲਾਣ ਢਿਮਕਾ। ਉਹ ਬਥੇਰੇ ਜੰਮੇ ਆਲੂ ਉਹ ਐਨ ਟੌਪ ਦੇ ਹੋਏ ਸੀਗੇ ਜਦ, ਉਸ ਸਾਲ ਦੀ ਗੱਲ ਹੈ।
ਹਾਂ।
ਪਰ ਜਾਣੀ ਉਹ ਬਾਅਦ ਵਿੱਚ ਜਦ ਮਸ਼ੀਨ ਘੁੰਮ ਲਈ, ਕਹਿੰਦੇ ਲੈ ਹੁਣ ਪਤਾ ਹੀ ਨਹੀਂ ਲੱਗਦਾ ਹੈਗਾ ਇਹਦਾ ਕੁਝ ਵੀ। ਵੀ ਹੁਣ ਜਦੋਂ ਹੱਥੀਂ ਕੰਮ ਕਰਨਾ, ਮੈਂ ਉਹ ਕਹੀ ਚਲਾਉਣੀ ਹੈ, ਇੱਕ ਤਾਂ ਖੇਤ ਪੋਲੇ ਦੀ ਗੱਲ ਹੁੰਦੀ ਹੈ ਵੀ ਫਿਰ ਮਾੜੀ ਮਾੜੀ ਮਿੱਟੀ ਚੱਕੀ ਉੱਪਰ ਰੱਖੀ ਜਾਓ ਆਲੂਆਂ ਦੇ।
ਹਾਂ। ਹਾਂ।
ਹੁਣ ਥੋੜ੍ਹਾ ਜਿਹਾ ਖੇਤ ਵੀ ਨਰਮ ਹਾਲ ਵਾ ਭਾਈ, ਹੈ ਨਾ?
ਨਰਮੇ ਤਾਂ ਤੇ ਕਿ ਚਲੋ ਸਾਰੇ ਕਰਕੇ ਵੀ ਚਲ ਨਿਬੜਦਾ ਹੋਵੇ ਕੰਮ, ਕਿਆ ਪਤਾ ਮੌਤ
ਹਾਂ, ਉਹ ਆ ਵੀ ਇਹਨਾਂ ਨੇ ਪੁਰਾਣੇ ਟਾਈਮ ਦੇ ਕੰਮ ਕਰੇ ਹੋਏ ਆ। ਪੁਰਾਣੇ ਟਾਈਮ ਦੇ ਵਿੱਚ ਇਹ ਇੱਕ ਇਹ ਵੀ ਕਹਿੰਦੇ ਹੁੰਦੇ ਤੇ ਕਹਿੰਦੇ ਵੀ ਜਿਹੜਾ ਖੇਤ ਪਹੇ ਦੇ ਮੱਥੇ ਪਰ ਹੋਵੇ, ਉਹ ਹਮੇਸ਼ਾ ਸਾਫ਼ ਸੁਥਰਾ ਦਿਖਣਾ ਚਾਹੀਦਾ। ਚੁੱਪ ਕਰ ਜਾ, ਮੇਰੀ ਗੱਲ ਨਹੀਂ ਲੱਗਿਆ ਕਰਨ ਮੈਂ। ਅੜਾ ਨਹੀਂ ਐਰੋਪਲੇਨ, ਅੜਾ ਨਹੀਂ। ਤੇ ਉਹ ਮੱਥੇ ਪਰ ਜਿਹੜਾ ਖੇਤ ਹੁੰਦਾ, ਕਹਿੰਦੇ ਵੀ ਉਹਨੂੰ ਸਾਫ਼ ਸੁਥਰਾ ਰੱਖੋ ਤੇ ਉੱਥੇ ਤੇ ਤੁਹਾਡੀ ਕਰੀ ਹੋਈ ਕਮਾਈ ਬਾਕੀ ਦੇ ਖੇਤਾਂ ਤੇ ਦਿਖ ਜਾਣੀ ਹੈ ਲੋਕਾਂ ਨੂੰ। ਜਿਹੜਾ ਮੂਹਰਲਾ ਖੇਤ ਹੈ, ਮੂਹਰਲੇ ਖੇਤ ਦੀ ਸਾਫ਼ ਸਫਾਈ ਹੋਈ ਵੀ ਹੋਵੇ, ਅਗਲਾ ਆਉਂਦਾ ਜਾਂਦਾ, ਦੇਖੋ ਕਿੰਨਾ ਸੋਹਣਾ ਖੇਤ ਸਵਾਰਿਆ ਹੋਇਆ। ਲੈ ਵੀ ਤਾਰਾ ਸਿੰਘ ਕਿੰਨੀ ਮਿਹਨਤ ਕਰਦਾ, ਲੈ ਵੀ ਵਿੱਕੀ ਸਿੰਘ ਕਿੰਨੀ ਮਿਹਨਤ ਕਰਦਾ, ਫਲਾਣਾ ਟਾਈਮ ਕਰ। ਉੱਥੇ ਤੇ ਵਾਹ ਵਾਹ ਖੱਟਣੀ ਕਹਿਣ ਦਾ ਬਾਬਾ। ਉਹ ਚੀਜ਼, ਉਹੋ ਜਿਹੀਆਂ ਆਦਤਾਂ ਨੂੰ ਸਟਾਰਟਿੰਗ ਤੇ ਪਈਆਂ ਹੋਈਆਂ ਦੇਖਣ ਜਾਂਦੇ ਕਦੋਂ ਨੂੰ। ਤੇ ਹੁਣ ਦੇਖਦੇ ਹਾਂ ਉੱਧਰ ਜਾ ਕੇ ਆਲੂ ਕਿਵੇਂ, ਕਿਆ ਪ੍ਰੋਸੈਸ ਹੈ।
ਮਿੱਟੀ ਦਾ ਲੁੱਟਾ ਫਿਰ ਨਾ ਖਰਾਬ ਸੀ ਹੈ।
ਉਹ ਕਰਨਾ, ਉਹ ਸਹੀ ਸਹੀ ਰੱਖੋ, ਦੂਰ ਦੂਰ ਨਾ ਰੱਖੋ।
ਥੋੜਾ ਥੋੜਾ ਦੂਰ ਦੂਰ ਰੱਖਿਆ।
ਹਾਂ, ਬਹੁਤ ਦੂਰ ਵੀ ਨਾ ਰੱਖੋ। ਵਾਹ ਵਾਹ, ਕਿਆ ਹੋ ਗਿਆ? ਵਾਹ ਵਾਹ ਹੈਂ? ਉਹ ਸੋਹਣੇ ਕਰਕੇ ਆਹ ਦੇ ਜਿੱਕਣਾ ਨਾ ਛੋਟੂ ਰੱਖਦਾ ਪੁੱਤ, ਐਨੇ ਦੂਰ ਦੂਰ ਰੱਖੋ। ਇਹਨੂੰ ਵੀ ਦੇ ਦੇ ਬਈ ਇੱਕ ਕਰਨ, ਇਹਨੂੰ ਲਾ ਲੈਣ ਦੇ ਮਾੜਾ ਜਿਹਾ। ਐਕਣਾ ਐਕਣਾ ਹੀ ਸਿੱਖਦੇ ਹੁੰਦੇ ਪੁੱਤ।
ਲਾ ਇੱਥੇ।
ਬਸ ਆਹੀ ਕੁਛ ਸਿੱਖਦੇ ਹੁੰਦੇ, ਫਿਰ ਕੀ ਹੁੰਦਾ। ਫੜਾ ਦੇ ਇਹਨੂੰ, ਫੜਾਈ ਜਾ। ਹਾਂ, ਬਹੁਤੀ ਦੂਰ ਨਾ ਰੱਖ ਕਰਨ, ਹੋਰ ਨੇੜੇ। ਅੰਗੂਠਾ ਲਾਈ ਜਾ। ਹਾਂ, ਹਾਂ, ਹਾਂ। ਸ਼ਾਬਾਸ਼ ਸਾਡਾ ਬੱਬਰ ਸ਼ੇਰ। ਜ਼ਿਆਦਾ ਕਰਨ ਅੱਗੇ। ਹਾਂ, ਪਿੱਛੇ ਦੱਬ ਲਗਾ ਨਾ ਵਿੱਚ ਨੂੰ। ਉਹ ਪਾਗਲ। ਜਮਾ ਵੀ ਨਹੀਂ ਦੱਬਣਾ।
ਇੱਥੇ, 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 ਇੱਥੇ।
ਉੱਪਰ ਹੀ ਰੱਖਣਾ ਬਸ। ਹਾਂ, ਚੱਲ ਅੱਗੇ ਬਸ। ਸ਼ਾਬਾਸ਼ ਬਾਓ।
ਇੱਥੇ।
ਥੱਲੇ ਵੀ ਪੋਲੀ ਜਗ੍ਹਾ ਰਹਿਣੀ ਚਾਹੀਦੀ, ਉੱਪਰ ਵੀ ਪੋਲੀ ਜਗ੍ਹਾ ਰਹਿਣੀ ਚਾਹੀਦੀ ਕਰਨ, ਜਿਹਦੇ ਕਰਕੇ ਪੁੱਤ ਹੋ ਜਾਂਦਾ।
ਮੈਂ ਰੱਖਦਾ, ਅੱਗੇ ਚਲੋ।
ਆ ਦੇਖ ਕਿੱਕਣਾ ਰੱਖ ਦਿੰਦਾ ਉਹ। ਚਲੋ ਵੀ ਚਲੋ, ਹੋਰ ਚਲੋ, ਅਗਲੀ ਲਾਈਨ ਤੇ ਚਲੇ ਜਾਓ।
ਖਤਮ।
ਕਰਨ ਅਗਲੀ ਲਾਈਨ ਤੇ। ਹਾਂ, ਤੂੰ ਤਾਂ ਬਹੁਤ ਲਾਈਨ ਵੀ ਖਰਾਬ ਕਰਦਾ ਆਈ ਜਾਂਦਾ ਗੱਲ ਨਾਲ ਦੀ ਨਾਲ ਤੂੰ ਤਾਂ।
ਪਾਪਾ ਵੀ ਦਿੰਦਾ ਨਹੀਂ।
ਅੱਛਾ, ਦਊਗਾ, ਦਊਗਾ। ਕਰਨ ਦੇ ਦਿਓ ਥੋੜੇ ਥੋੜੇ ਓਏ।
ਆਲੂ ਦੇ ਦੇ।
ਦੇ ਦੇ ਵੀ ਆਲੂ। ਕਿਹੜਾ ਬੀਜ ਦੱਸਿਆ ਤਾ ਜੀ ਉਹਨਾਂ ਨੇ ਇਹ?
ਇਹ ਹੈਗਾ ਜੀ ਡੈਬਿਟ।
ਅੱਛਾ, ਡੇਬਿਟ।
ਡਾਇਮੰਡ।
ਡੈਬਿਟ, ਡੈਫਟ ਕਿ ਡਾਇਮੰਡ?
ਡਾਇਮੰਡ।
ਅੱਛਾ, ਅੱਛਾ।
ਡਾਇਮੰਡ।
ਇਹ ਚਲੋ ਆਪਾਂ ਹੁਣ ਪਤਾ ਕਿਆ, ਜਦ ਲਾਉਣਾ ਛੱਡ ਦਿੰਦੇ ਆਪਾਂ ਕਿਸੇ ਚੀਜ਼ ਨੂੰ, ਫਿਰ ਨਾਂ ਨੂੰ ਇਹੋ ਜਿਹੇ ਚੇਤੇ ਰਹਿੰਦੇ ਆ ਫਿਰ।
ਨਾ ਜਦ ਤਾਂ ਦੋ ਹੀ ਹੁੰਦਾ ਤਾ, ਪੁਖਰਾਜ ਹੀ ਹੁੰਦਾ ਤਾ ਪਹਿਲਾਂ ਤਾਂ, ਜਦ ਆਪਾਂ ਲਾਉਂਦੇ ਹੁੰਦੇ ਤੇ। ਆਹ ਹੁਣ ਬਹੁਤ ਵੈਰਾਈਟੀਆਂ ਆ ਗਈਆਂ ਬੇਹਿਸਾਬ। ਚਿੱਪ ਸੋਨਾ, ਪਤਾ ਨਹੀਂ ਕਿਹੜੀਆਂ ਕਿਹੜੀਆਂ, ਡਾਇਮੰਡ।
ਅੱਛਾ। ਆਪ ਜਿਹਦੇ ਜੜ੍ਹਾਂ ਤਾਂ ਨਿਕਲ ਹੀ ਜਾਣੀ ਹੈ ਭਾਈ ਇਹ ਤਾਂ। ਵੀ ਸਹੀ ਨਹੀਂ ਵੱਜਦੀ ਤੇਰੀ ਕਹੀ ਬੁੱਗੇ। ਢੰਗ ਗੱਲ ਹੁੰਦੀ ਹੈ। ਹੈਂ? ਢੰਗ ਗੱਲ, ਹਾਂ ਏ। ਹਾਂ।
ਜਦ ਛੋਟੇ ਜਿਹੇ ਹੁੰਦੇ ਲਾਉਂਦੇ ਹੁੰਦੇ ਤੇ ਆਲੂ।
ਦੁਖੀ ਹੋ ਜਾਂਦੇ ਤੇ।
ਕਾਹਨੂੰ ਦੁਖੀ ਕਾਹਨੂੰ, ਜਾਂ ਉਹਨਾਂ ਨੂੰ ਦਿਹਾੜੀ ਦਿੰਦੇ ਹੁੰਦੇ ਤਾਂ ਚਾਰ ਚਾਰ ਪੰਜ ਪੰਜ ਬੰਦੇ ਹੁੰਦੇ ਤੇ ਕਹੀਆਂ ਲਾ ਕੇ। ਉਹ ਤਾਂ ਸਾਰੀ ਜਦ ਸਿੱਖਦਾ ਤਾਂ ਮੈਂ, ਹਾਂ।
ਇਹ ਤਾਂ ਹੈ ਗੱਲ ਫਿਰ।
ਕਹੀ ਚਲਾਉਣੀ।
ਲੰਬਾ ਲੰਬਾ ਜਿਹੜਾ ਹੱਥ ਦਾ ਟਿਕਾਅ ਚਾਹੀਦਾ ਲਾਸਟ ਵਾਲਾ। ਜਿਹੜਾ ਹੁਣ ਮੰਨ ਲਾ ਵੀ ਆਹ ਪੱਧਰਾ ਦਿਖਦਾ, ਦੇਖ ਪਾਪਾ ਜੀ ਦੇ ਪਹਿਲਾਂ ਕਰਿਆ ਹੋਇਆ ਉਹ। ਤੇਰਾ ਉਗੜਾ ਥੋੜਾ ਜਿਹਾ ਜਿਹੜਾ, ਇਹ ਜੱਜਮੈਂਟ ਨਹੀਂ ਹੈਗੀ ਤੇਰੀ ਸਹੀ।
ਨਾ ਨਾ। ਸਹੀ ਨਹੀਂ ਹੈਗੀ ਜੱਜਮੈਂਟ। ਇਹ ਕਹੀ ਨੂੰ ਲੱਗੀ ਵੀ ਜਾਰ।
ਇਹ ਵੀ ਗੱਲ ਚੱਲ ਪੈਣੀ ਆ।
ਮਿੱਟੀ ਲੱਗ ਜਾਂਦੀ ਇਹਨੂੰ ਫਿਰ। ਪੱਥਰ ਚਾਹੀਦਾ ਕੋਈ ਕੋਲ। ਪਿਆਰ ਨਹੀਂ ਦਿੰਦਾ ਕਰਨਵੀਰ। ਡੋਲੂ ਤਾਂ ਡੋਲੂ ਕਿਆ ਕਰਨਾ ਕਰਨ।
ਆ ਜਾ ਓਏ।
ਉਹ ਤਾਂ ਮੈਂ ਕਹਿੰਦਾ ਗਿੱਠ ਤੇ ਵੀ ਉੱਪਰੇ ਰੱਖ ਦਉਣਾ ਬੀਜ, ਜਿਹੜੇ ਹਿਸਾਬ ਨਾਲ ਉੱਪਰ ਤੇ।
ਕਰਨ ਦੇਖ ਲੈ, ਜਿੱਕਣਾ ਪਊਗਾ, ਛੋਟੂ ਰੱਖਣ ਲੱਗਿਆ ਵਾ। ਕਰਨ ਦਾ ਗਿੱਠ ਤਾਂ ਠੀਕ ਹੀ ਆ। ਉਹ ਤੂੰ, ਉਹ ਤੂੰ।
ਮੈਨੂੰ ਡੰਡਾ ਦਿਓ।
ਚੱਲ, ਚੱਲ, ਹੁਣੇ ਦਵਾ ਦਿੰਦਾ ਮੈਂ, ਚੱਲ। ਦੇ ਬਈ, ਚਲੋ ਬਈ।
ਆ ਜਾਓ।
ਚਲੋ, ਦੱਸੋ।
ਦੇਖੋ ਪਾਪਾ, ਡੰਡਾ ਨੀ।
ਓਏ, ਦੰਦਾ ਕਰ ਦਿੰਦੇ ਇਹਨੂੰ, ਓਏ। ਚੱਲ ਲੈ, ਆ ਤੇ ਲੈ ਲੈ, ਵੀਰ ਜੀ ਤੇ ਲੈ ਲੈ। ਇੱਕ ਦੋ ਫੜਾ, ਇੰਨੇ ਕਿੱਥੇ ਆਉਣੇ ਉਹਦੇ ਹੱਥ 'ਚ। ਆ ਚੱਕ ਲੈ ਤਿੰਨੇ। ਹਾਂ, ਆ ਦੇਖ ਮੇਰੇ ਹੱਥ ਭਰੇ ਵੇ ਕਿਆ। ਚੱਕ ਦੇ ਫੱਟੇ।
ਹੱਥ ਭਰੇ ਵੇ ਮੈਂ।
ਹਾਂ, ਸਾਡੇ ਹੱਥ ਭਰੇ ਪਏ ਐਨ ਪੂਰੇ।
ਐਨ ਪੂਰੇ ਭਰੇ ਵੇ ਮੈਂ। ਦੇਖੋ।
ਨੇੜੇ ਨੇੜੇ ਰੱਖਦੀ ਜਮਾਂ ਇਹ।
ਸ਼ੁਭਰੀ, ਦੂਰ ਦੂਰ ਪੁੱਤ, ਦੂਰ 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 ਦੂਰ। ਤੇ ਪੈਰ ਮਾਰਦਾ ਦੱਸ ਹੈ।
ਇਹ ਇੱਥੇ।
ਸ਼ੁਭਰੀ ਤਾਂ ਅਰੇ, ਐਨ ਚੱਕ ਇੱਥੇ ਦੇ ਵਿੱਚ।
ਕੋਲੇ ਦਾ। ਦੋ ਪਏ ਮੇਰੇ ਕੋਲ।
ਇੱਕ ਇੱਥੇ, ਇੱਕ ਇੱਥੇ, ਇੱਕ ਇੱਥੇ। ਬਸ, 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 ਇੱਧਰ ਆ ਜਾ, ਇੱਧਰ ਆ ਸ਼ੁਭੂ।
ਅਰੇ, ਐਨ ਪਰ ਪੈਰ
ਸ਼ੁਭੂ, ਇੱਧਰ ਆ ਜਾ।
ਸ਼ੁਭੂ ਹੁਣ।
ਲਾਈਨ ਪਰ ਰੱਖੀਂ ਬਾਈ ਅੜੀ ਓਏ। ਅੱਛਾ।
ਰਾਤ ਇੱਕ ਵਿੱਕੀ ਯੂਕੇ ਤੇ ਮਿੱਤਰ ਪਿਆਰੇ ਦਾ ਫੋਨ ਆਇਆ ਸੀਗਾ। ਹੈ ਤਾਂ ਚਲੋ ਉਮਰ 'ਚ ਵੱਡੇ ਆ, ਅੱਗੇ ਕਈ ਵਾਰ ਗਿਆਨ ਦਿੱਤਾ ਉਹਨਾਂ ਨੇ ਮੈਨੂੰ ਵੀ ਨੇਤਰ, ਤੂੰ ਪੋਲਟਰੀ ਫਾਰਮ ਦਾ ਸ਼ੁਰੂ ਕਰ ਲੈ ਕੰਮ, ਤੈਨੂੰ ਮੇਰੇ ਤੱਕ ਜ਼ਰੂਰਤ ਹੈ, ਮੈਨੂੰ ਦੱਸ, ਤੇਰੇ ਕੋਲ ਕੋਈ ਕੰਮ ਖੜਾ ਤੇਰਾ ਫਲਾਣਾ ਢਿਮਕਾ। ਰਾਤ ਪਤਾ ਨਹੀਂ ਵਿਚਾਰਾ ਕੱਲਾ ਹੋਇਆ ਵਾ ਹੋਣਾ ਉਹ। ਜਿਵੇਂ ਕਹਿੰਦੇ ਹੁੰਦਾ ਬੰਦਾ ਜ਼ਿੰਦਗੀ ਜੀ ਤੇ ਨਾਰਾਜ਼ ਜਿਹਾ ਹੋ ਜਾਂਦਾ ਹੁੰਦਾ। ਹਾਂ। ਉੱਕਣਾ ਕਹਿੰਦਾ, ਨੇਤਰਾ, ਇੱਥੇ ਵੀ ਮੇਰੇ ਕੋਲ ਕਹਿੰਦਾ ਪੈਸੇ ਦੀ ਘਾਟ ਨਹੀਂ ਹੈਗੀ, ਇੰਡੀਆ 'ਚ ਵੀ ਪੈਸੇ ਦੀ ਘਾਟ ਨਹੀਂ ਹੈਗੀ। ਹਾਂ। ਪਰ ਕਹਿੰਦਾ ਜ਼ਿੰਦਗੀ ਤੇ ਨਾ ਖੁਸ਼ ਜਿਹਾ ਹੋਇਆ ਹੋਇਆ। ਹਾਂ, ਕਹਿੰਦਾ ਐਂ ਲੱਗਦਾ ਜਿਵੇਂ ਜ਼ਿੰਦਗੀ ਨੂੰ ਹਾਰ ਜੇ ਗਿਆ ਹੁੰਦਾ।
ਉਹ ਜਾਣੀ ਜਿੱਕਣਾ ਸਟਾਰਟਿੰਗ ਤੇ ਮਤਲਬ ਇੰਡੀਆ ਦੇ ਵਿੱਚ ਨਾ ਖੁੱਲ੍ਹੇ ਬੰਦਾ ਰਹਿਣਾ ਸਹਿਣੇ ਵਾਲੀ ਜੀ ਗੱਲ ਹੈ ਨਾ। ਉਹ ਨਿਆਣੇ ਨਿੱਕਿਆਂ ਨੂੰ ਮਿਸ ਜਾ ਕਰਨਾ, ਦਾਦੇ ਪੋਤੇ ਵਾਲੀ ਲੜਾਈ ਝਗੜਾ ਜਾ ਹਨਾ, ਖੇਡ ਖੜਾਈ ਜੀ। ਮੈਂ ਉਹਦੇ ਜੱਜਮੈਂਟ ਲਾਈ। ਕਹਿੰਦਾ ਯਾਰ ਕਿਆ ਕਰਾਂ, ਕਹਿੰਦਾ ਕੋਈ ਪੈਸਾ ਕੰਮ ਨਹੀਂ ਆਉਂਦਾ, ਕਹਿੰਦਾ ਉਹ ਖਤਮ ਹੀ ਹੋ ਗਈ ਕਹਿੰਦਾ ਜ਼ਿੰਦਗੀ ਜੀ, ਕਿਆ ਕਰਾਂ। ਕਹਿੰਦਾ ਨੇਤਰਾ ਤੂੰ ਮੈਨੂੰ ਸਲਾਹ ਦੇ। ਮੈਂ ਕਿਆ ਸਲਾਹ ਦੇਣੀ ਤੁਹਾਨੂੰ, ਮੈਂ ਕਿਹਾ ਇੱਥੇ ਤਾਂ ਦੁਨੀਆ ਨੱਠੀ। ਕਹਿੰਦਾ ਨਾ ਨਾ, ਉਹ ਮੇਰੇ ਕਹਿੰਦਾ ਮੇਰੇ ਕਹੇ ਤੇ ਪੰਜ ਸੱਤ ਵੀਡੀਓ ਬਣਾ ਕੇ ਪਾ, ਉਹ ਨਾ ਘੱਲੋ ਕਹਿੰਦਾ ਨਿਆਣਿਆਂ ਨੂੰ ਬਾਹਰ ਨੂੰ, ਕਹਿੰਦਾ ਬਾਅਦ ਵਿੱਚ ਬੜਾ ਔਖਾ ਹੁੰਦਾ, ਕਹਿੰਦਾ ਜਾਂ ਮੁੜਦੇ ਨਹੀਂ ਹੈਗੇ ਜਾਂ ਕੋਲ ਨਹੀਂ ਆਉਂਦੇ ਤੁਹਾਡੇ, ਉਹ ਮੋਹ ਮੁਹੱਬਤ ਖਤਮ ਜਾ ਹੋ ਜਾਂਦਾ ਕਹਿੰਦਾ। ਚੱਲ ਮੈਂ ਫਿਰ ਸੋਚਿਆ ਵਿਚਾਰੇ ਨੇ ਮਤਲਬ ਐਂ ਲੱਗਦਾ ਤਾ ਵੀ ਪਹਿਲਾਂ ਹੁਣੇ ਰੋਇਆ, ਹੁਣੇ ਰੋਇਆ। ਇੱਕ ਗੱਲ ਹੈ ਯੂਕੇ ਦੀ, ਨਾਲੇ ਯੂਕੇ 'ਚ ਪੈਸੇ ਦੀ ਘਾਟ ਆ ਕੋਈ? ਸਾਰਾ ਕੁਝ ਪੈਸਾ ਹੀ ਵੀ ਨਹੀਂ ਹੁੰਦਾ, ਇਹ ਵੀ ਗੱਲ ਹੈਗੀ ਆ।
ਜ਼ਿੰਦਗੀ 'ਚ ਠਹਿਰਾਅ ਆਉਣਾ ਵੀ ਜ਼ਰੂਰੀ ਆ।
ਬਿਲਕੁਲ ਬਿਲਕੁਲ, ਜਿਹੜੇ ਪਿਆਰ ਮੁਹੱਬਤ ਹਰੇਕ ਚੀਜ਼ ਹੈ ਨਾ, ਫੈਮਿਲੀ ਦੇ ਨਾਲ ਟਾਈਮ ਬਿਤਾਉਣਾ, ਆਪਣਾ ਦੁੱਖ ਦੀਆਂ ਦਿਲ ਦੀਆਂ ਖੁੱਲ੍ਹੀਆਂ ਆਪਸ ਵਿੱਚ ਗੱਲਾਂ ਕਰਨੀਆਂ, ਉਹ ਚੀਜ਼ ਮੈਨੂੰ ਉਹ ਕਹਿੰਦਾ ਮੈਂ ਤੇਰਾ ਚੈਨਲ ਤਾਂ ਹੀ ਦੇਖਦਾ, ਕਹਿੰਦਾ ਤੇਰੇ ਚੈਨਲ ਕਾ ਕਹਿੰਦਾ ਮੈਨੂੰ ਦਿਲਾਸਾ ਆ ਜਾਂਦਾ, ਕਹਿੰਦਾ ਦਿਲਾਸਾ ਆ ਜਾਂਦਾ ਮਨ ਨੂੰ ਵੀ ਚੱਲ ਮੈਂ ਜੁੜਿਆ ਹੋਇਆ ਕਿਤੇ ਨਾ ਕਿਤੇ ਪੰਜਾਬ ਦੇ ਨਾਲ। ਹਾਂਜੀ, ਨਾ ਇੱਥੇ ਨੀ ਰੱਖਣਾ, ਉੱਥੇ ਵੀਰ ਜੀ ਕੋਲ ਲੈ ਜਾ। ਉਹਦੀ ਕਾਈ ਕਰਦਾ ਮੈਂ, ਖੜ੍ਹ ਜਾ, ਕੋਈ ਗੱਲ ਨਹੀਂ, ਆ ਕੇ ਰੱਖਣ ਨਹੀਂ ਦਿੰਦਾ। ਕਰਨ ਕਾਹਤੇ ਰੋਕਦਾ ਤੂੰ ਉਹਨੂੰ? ਅੱਛਾ ਫਿਰ ਪਾਪਾ ਜਿਹੜੀਆਂ ਮੂਲੀਆਂ ਸਲਗਮਾਂ ਲੈ ਆਉਂਦੇ ਤੇ ਉਦਣ ਉਹ ਫਿਰ ਉਹ ਜਿਹੜੀਆਂ ਲਾਸਟ ਵਾਲੀਆਂ ਡੌਲਾਂ ਡੂਲਾਂ ਜਿਹੜੀਆਂ ਬਚ ਗਈਆਂ ਉਹਨਾਂ ਪਰ ਲਾ ਦਿਓ ਫਿਰ ਉਹ ਨਾ, ਕਿ ਆਲੂ ਲਿਆਉਣੇ ਉਹਦੇ ਵਾਸਤੇ ਹੋਰ?
ਮੱਥੇ ਪਰ ਲਾਉਣੀ ਨਾ।
ਚੱਲ ਮੱਥੇ ਪਰ ਲਾ ਲਿਓ, ਉਹ ਵੀ ਗੱਲ ਠੀਕ ਹੈ।
ਮੂਲੀਆਂ।
ਮੱਥੇ ਬਹੁਤ ਮੋਟੀ ਹੋ ਜਾਂਦੀ।
ਕਰਨ ਕੋਈ ਰੋੜੀ ਜਿਹੀ ਲੈ ਕੇ ਆ, ਕਹੀ ਸਾਫ਼ ਕਰਨੀ ਮੈਂ।
ਹੈਂ?
ਇਹਦਾ ਅੱਧਾ ਕਿਲੋ ਦਾ ਮੂਲ।
ਲਿਆਉਣੀ ਪੀਲੀ ਜਿਹੜੀ ਕੱਖ ਦੀ ਹੁੰਦੀ ਹੈ।
ਅੱਛਾ, ਇਹਦੇ ਪਰ ਪਹਿਲਾਂ ਹੀ ਕਰ ਦੇਣੇ ਵੀ ਕੱਖ ਤੇ, ਹੈਂ?
ਇੱਕ ਪੰਪ ਦੀ। ਸਾਡੀ ਕਰਨ ਸਾਈਡ ਨੂੰ।
ਉਹਦੇ ਮੈਂ ਸਾਰੇ ਪੈਸੇ ਨਿਬੇੜੇ। ਆ ਪਾਗਲ!
ਇਹਦੇ ਉੱਪਰ ਨਹੀਂ ਤੁਰਨਾ, ਇਹ ਤੁਰਨ ਵਾਸਤੇ ਨਹੀਂ ਬਣਾਈਆਂ।
ਇਹਦੇ ਉੱਪਰ ਆਲੂ।
ਹਾਂ।
ਦੇਖ ਲੈ, ਪਤਾ ਕਿਆ ਗੱਲ ਹੈ, ਕਿੰਨਾ ਜ਼ੋਰ ਲਾ ਕੇ ਸਾਡਾ ਕੰਮ ਹੋਇਆ, ਦੇਖ ਤੈਨੂੰ ਕਿੱਕਣਾ ਬੋਲੇ ਅਸੀਂ।
ਹਾਂ।
ਪਤਾ ਹੈ ਸਾਰੀ ਮਿਹਨਤ ਖਰਾਬ ਹੋਣੇ ਵਾਲਾ ਕੰਮ ਹੋ ਜਾਂਦਾ।
ਪਾਪਾ।
ਕਦੇ ਵੀ ਨਹੀਂ ਡੌਲ ਦੇ ਉੱਪਰ ਕਦੇ ਵੀ ਨਹੀਂ ਤੁਰਨਾ। ਪਾਪਾ ਜੀ ਨੇ ਵੜਦੀ ਸਾਰ ਸ਼ੁਭਰੀਤ ਨੂੰ ਕਿਹਾ, ਸ਼ੁਭਰੀਤ ਨੂੰ ਪਹਿਲਾਂ ਕਿਹਾ ਵੀ ਪੁੱਤ ਵੱਟਾਂ ਪਰ ਨਹੀਂ ਚੜ੍ਹਨਾ। ਤੈਂ ਤੂੰ ਕਹਿੰਦਾ ਮੈਨੂੰ ਕਾਹਤੇ ਨਹੀਂ ਕਿਹਾ ਹੈ?
ਨਹੀਂ।
ਪਾਪਾ, ਮੈਂ ਕਦੋਂ
ਤੂੰ ਸੋਚਦਾ ਹੋਣਾ।
ਠੀਕ ਹੈ। ਹਾਂ ਵੀ ਮੈਨੂੰ ਕਿਹਾ।
ਜੇ ਸ਼ੁਭਰੀਤ ਨੂੰ ਕਿਹਾ ਤਾਂ ਤੈਨੂੰ ਵੀ ਸਮਝਣਾ ਚਾਹੀਦਾ ਵੀ ਇਹਨੂੰ ਕਾਹਤੇ ਰੋਕਿਆ।
ਪਾਪਾ, ਲੋ ਫੜੋ।
ਕਿਆ ਫੜ ਲੋ?
ਤਾਂ ਹੀ ਤੈਨੂੰ ਮੈਂ ਕਿਹਾ ਤਾ ਵੀ ਆਲੂ ਥੱਲੇ ਨੂੰ ਵੀ ਨਹੀਂ ਦੱਬਣਾ। ਲੈ ਫੜਾ ਪੁੱਤ। ਵੀ ਆਲੂ ਥੱਲੇ ਨੂੰ ਵੀ ਨਹੀਂ ਦੱਬਣਾ, ਆਲੂ ਦੇ ਥੱਲੇ ਵੀ ਪੋਲਾ ਰਹਿਣਾ ਚਾਹੀਦਾ, ਉੱਪਰ ਵੀ ਪੋਲਾ ਰਹਿਣਾ ਚਾਹੀਦਾ, ਤਾਂ ਇਹਨਾਂ ਦੇ ਵਿੱਚ ਜਿਹੜੇ, ਇਹਦੇ ਵਿੱਚ ਜਿਹੜੇ ਹੋਣਗੇ, ਵਧਣਗੇ, ਫੁੱਲਣਗੇ ਫਿਰ ਉਹ। ਜੇ ਕੈੜੀ ਹੋ ਗਈ ਮਿੱਟੀ, ਫਿਰ ਵਧਣਾ ਫੁੱਲਣਾ ਨਹੀਂ ਉਹਨਾਂ ਨੇ।
ਪਾਪਾ, ਮੈਂ
ਨਿਕਲਿਆ ਇੱਧਰ ਨੂੰ।
ਇੱਧਰ ਆ ਜਾ, ਇੱਥੇ ਆ ਜਾ।
ਇੱਥੇ ਖੜਨਾ ਮੈਂ।
ਇੱਧਰ ਆ ਜਾ ਮੇਰੇ ਪੁੱਤ, ਐ ਨਾ ਕਰ।
ਖੜਨਾ।
ਇੱਧਰ ਆ ਜਾ, ਮੰਨ ਲਈ ਦੀ ਹੁੰਦੀ ਗੱਲ ਕਿਸੇ ਦੀ।
ਪਲੀਜ਼, ਇੱਥੇ ਖੜਨਾ।
ਪਲੀਸ਼ ਪਲੂਸ਼ ਕੁਝ ਨਹੀਂ ਹੈਗੀ ਇੱਥੇ।
ਇੱਥੇ ਖੜਨਾ।
ਇੱਥੇ ਖੜਨਾ, ਇੱਥੇ ਖੜ ਜਾ ਵਿੱਚ। ਚੱਲ, ਇਹ ਵੀ ਇਹਦੀ ਆਦਤ ਵੀ ਉਹੀ ਹੈ ਵੀ ਜਿੱਕਣਾ ਕਰਨ ਨੇ ਕਰਿਆ ਮੈਂ ਤਾਂ ਉੱਕਣਾ ਹੀ ਕਰਨਾ ਬਸ।
ਹੂੰ।
ਤਿਆਰ ਹੈ ਚੜ੍ਹਨੇ ਨੂੰ, ਲਫੜਾ ਵੀ ਲੈ ਜਾ। ਐਨੇ ਇੰਨੀ ਦੂਰ ਰੱਖਣਾ, ਦੇਖ ਲੈ ਕਿੰਨੀ ਦੂਰ ਆ। ਗਿੱਠ ਮਿਣ ਕੇ ਦੇਖ ਆਪਣਾ ਵਿੱਚ ਇਹਦੇ ਪਹਿਲਾਂ, ਮਿਣ ਕੇ ਗਿੱਠੇ 'ਚ ਦੇਖ, ਦੇਖ ਤੇਰਾ ਗਿੱਠ ਮਿਣ। ਆ ਦੇਖ, ਪੂਰਾ ਗਿੱਠ ਆ ਨਾ ਤੇਰਾ?
ਇੱਕ ਉਂਗਲੀ ਵੱਧ ਆ।
ਕੁਛ ਨਹੀਂ, ਇੱਕ ਉਂਗਲ ਵੱਧ, ਇੱਕ ਗਿੱਠ ਦੇ ਹਿਸਾਬ ਲੈ।
ਰੱਖਣਾ ਪਾਪਾ।
ਹਾਂ।
ਨਾ।
ਤੈਂ ਕਿਆ ਕਰਨਾ?
ਰੱਖਣੇ ਆਵਾ।
ਰੱਖ ਲਈ ਫਿਰ, ਦੇ ਦੂੰਗਾ ਤੈਨੂੰ ਵੀ ਰੱਖਣ ਨੂੰ।
ਵੀਰਾ, ਮੈਨੂੰ ਦੇ ਦੇ ਇੱਕ ਮੇਰਾ।
ਕੋਈ ਗੱਲ ਨਹੀਂ, ਦਵਾ ਦੂੰਗਾ ਤੈਨੂੰ।
ਖਿੱਚਤਾ ਜੀ, ਅੱਧ ਤੱਕ ਕੰਮ ਲਿਆ ਏ। ਹੁਣ ਧੁੱਪ ਵੀ ਹੋ ਗਈ ਤੇਜ਼, ਅੱਧ ਤੇ ਤਾਂ ਵੱਧੇ ਹੋ ਗਿਆ, ਇੱਥੇ ਤੱਕ ਅੱਧ ਆ ਜੀ ਆਹ ਸਿਰ 'ਚ। ਤੇ ਹੁਣ ਇੱਧਰ ਉੱਪਰਲੀ ਸਾਈਡ ਚੱਲ ਪਿਆ ਕੰਮ। ਕੁਛ ਸਾਡੇ ਕੋਲ ਬੀਜ ਵੀ ਘੱਟ ਗਿਆ, ਉੱਧਰਲੀ ਸਾਈਡ ਚਾਰ ਪੰਜ ਲਾਈਨਾਂ ਰਹਿੰਦੀਆਂ। ਤੇ ਵੈਸੇ ਤੇ ਜਿੰਨੀ ਵੱਧ ਮਿੱਟੀ ਚੜੂਗੀ ਉਨਾ ਆਲੂ ਵੱਧ ਫੁੱਲਦਾ। ਹਾਂ।
ਜੇ ਰੇਤਾ ਹੁੰਦਾ, ਫਿਰ ਵੱਧ ਚੜ ਜਾਂਦੀ, ਕੋਈ ਦਿੱਕਤ ਨਹੀਂ।
ਹਾਂ,
ਹੁਣ ਹੈਗੀ ਇਹ, ਇੱਕ ਤਾਂ ਸਿੱਲੀ ਹੈ ਜ਼ਿਆਦਾ ਤੇ ਇੱਕ ਊਂ ਵੀ ਡਾਕਰ ਦੇ ਵਿੱਚ ਆ ਜਾਂਦੀ, ਭੱਸੀ ਦੇ ਵਿੱਚ ਆ ਜਾਂਦੀ ਹੈ। ਲਿਮਟ ਵਿੱਚ ਇਹ ਚੜ੍ਹਨੀ ਚਾਹੀਦੀ ਹੈ।
ਵੱਟ ਪਰ ਪਾਣੀ ਚੜ ਗਿਆ ਫਿਰ ਪੰਗਾ ਹੁੰਦਾ।
ਉਹਦੇ ਉਹੀ ਹੈ ਫਿਰ।
ਹਾਂ।
ਰੇਤਾ ਰੂਤਾ ਚੜ ਜਾਵੇ, ਕੋਈ ਚੱਕਰ ਨਹੀਂ।
ਹਾਂ, ਰੇਤਾ ਤਾਂ ਚੱਲ ਫੇਰ ਹੋਰ ਹੀ ਹੋ ਜਾਂਦਾ ਦੁਬਾਰਾ। ਇਹ ਤਾਂ ਇੱਕ ਵਾਰ ਜਦ ਕੈੜੀ ਹੋ ਗਈ ਮਿੱਟੀ, ਬਸ ਜਦੇ ਖੜ ਜਾਣਾ ਕੰਮ। ਤੁਹਾਨੂੰ ਗਰਮੀ ਬਹੁਤ ਆਉਂਦੀ ਹੈ ਜੀ।
ਇੱਥੇ ਪੱਖੇ ਪੁੱਖੇ ਹੈ ਘੁੰਮੇ, ਮੈਂ ਚੱਲਦੀ ਉਹ ਪਈ ਮਾੜੀ ਮਾੜੀ। ਗਰਮੀ ਤਾਂ ਆਉਣੀ ਹੈ। ਗਰਮੀ ਸਰੀਰ ਨੂੰ ਆਈ ਜਾਵੇ, ਸਰੀਰ ਖੁੱਲ੍ਹਿਆ ਰਹਿੰਦਾ ਸਾਨੂੰ।
ਮੇਰੀ ਬਨੈਣ ਭਿੱਜੀ ਵੀ ਸਾਰੀ। ਪਹਿਲਾਂ ਆਪਣੀ ਵੱਢ ਲਾ ਉਸ ਚ, ਬਾਅਦ ਚ ਮੇਰੇ ਵੱਢ ਦੀਂ।
ਉਹ ਦੇਖ ਤਾਂ ਆਈਏ ਖੇਤ। ਉਹ ਬੱਤ ਪਏ ਆ ਯਾਰ।
ਬੱਤ ਪਏ ਆ, ਪਾਪਾ ਜੀ ਕਹਿੰਦੇ।
ਅਰੇ ਮਲਕੀਤ ਬਾਈ ਤਾਂ ਕਹੀ ਜਾਂਦਾ ਚੱਲਣੀ ਨਹੀਂ, ਜਾ ਕੇ ਦੇਖ ਲੈ। ਮੈਂ ਚੱਲ ਜਾ ਕੇ।
ਮੈਂ ਤਾਂ ਆਪਣੇ ਮੈਂ ਘੁੰਮ ਕੇ ਆਇਆ ਵਾ, ਬੱਤ ਪਏ ਆ ਨਾ।
ਉਹ ਆਇਆ ਵਿੱਕੀ, ਮੈਨੂੰ ਜਾ ਕੇ ਦੇ ਦੋ।
ਮੈਨੂੰ ਪਤਾ ਤੈਨੂੰ ਕੰਮ ਕਿਤੇ ਹੋਰ ਮਿਲ ਗਿਆ ਹੁਣ ਅੱਜ, ਤੂੰ ਬਸ ਹੁਣ ਉੱਥੇ ਬੱਤ ਨਹੀਂ ਹੈਗੇ।
ਉਹ ਨਹੀਂ, ਮੈਂ ਤਾਂ ਆਪਣੀ ਵੀ ਵੱਢਣੀ ਹੈ, ਮੈਂ ਵੀ ਅੱਗੇ ਵੀ ਲੈ, ਮੈਂ ਤਾਂ ਆਪ ਕਹਿੰਦਾ ਵੀ ਸਾਜਰੇ ਆਪਾਂ ਉੱਥੇ ਪਜਾ ਦਈਏ।
ਚੱਲ ਆ ਗਿਆ।
ਪਹੁੰਚ ਗਏ ਜੀ ਮੰਡ ਵਾਲੀ ਜ਼ਮੀਨ 'ਚ।
ਮੰਡ ਦੀ ਧਰਤੀ।
ਮੰਡ ਦੀ ਧਰਤੀ ਨਿਆਰੀ ਧਰਤੀ ਹੈ ਸਭ ਤੇ।
ਆ ਜਿਹੜਾ ਆਪਣਾ ਪਲਾਟ ਖੜਿਆ ਨਾ, ਇਹ ਜਿਹਨੇ ਟਰਾਲੇ ਹੀ ਟਰਾਲੇ ਭਰਨੇ।
ਟਰਾਲੇ ਹੀ ਟਰਾਲੇ ਜਿਹੜੇ ਨਿਆਣੇ ਲੈ ਕੇ ਆਉਂਦੇ ਮੇਲਿਆਂ ਪਰ ਤੇ।
ਹਾਂ।
ਹੈਂ? ਕਿਆ ਬਣੂਗਾ ਐਤਕੀ ਯਾਰ, ਹਾਲਾਤ ਮੈਨੂੰ ਤਾਂ ਸਮਝ ਨਹੀਂ ਲੱਗਦੀ। ਠੇਕੇ ਵਾਲੇ ਨੇ ਠੇਕਾ ਲੈਣਾ ਆਪਣਾ।
ਮੈਂ ਚਾਹੁੰਦਾ ਵੀ ਇੱਕ ਟਰਾਲਾ ਹੋ ਜਾਵੇ ਮੇਰੇ ਵਾਲਾ ਉਰੇ।
ਮੈਂ ਤਾਂ ਆਪਣੇ ਨੂੰ ਰੋਈ ਜਾਂਦਾ, ਮੈਂ ਤਾਂ ਇੱਧਰ ਆਇਆ ਹੀ ਨਹੀਂ ਹੈਗਾ ਵੀ ਮੇਰੇ ਬਹੁਤ ਬੁਰਾ ਹਾਲ ਆ। ਤੇਰੇ ਤਾਂ ਚੱਲ ਫੇਰ ਵੀ ਹੈਗੀ ਵੀ ਆ, ਮੇਰੇ ਤਾਂ ਆਪ ਹੀ ਨਹੀਂ ਕੁਛ ਹੈਗਾ। ਕਾਲੇ, ਉਹ ਪੈਸੇ ਤਾਂ ਘੱਟ ਕਰੂੰਗਾ, ਵਢਾਈ ਦੇ ਜਦ ਉਹ ਨਹੀਂ ਹੈਗੇ, ਫਸਲ ਦੀ ਨਹੀਂ ਹੈਗੀ ਖੇਤ 'ਚ।
ਮੇਰਾ ਠੇਕਾ ਛੁਡਵਾ ਦੇ।
ਹਾਂ।
ਮੈਂ ਪੜ੍ਹਾਈ
ਨਾ, ਨਾ। ਮੈਂ ਤੇਰਾ ਠੇਕਾ ਕਾਹਦਾ ਛੁਡਵਾਵਾਂ? ਤੂੰ ਮੇਰੇ ਦੀ ਗੱਲ ਕਰ, ਤੇਰਾ ਰਿਸ਼ਤੇਦਾਰ ਦੀ ਜ਼ਮੀਨ ਆ, ਤੂੰ ਮੇਰਾ ਠੇਕਾ ਛੁਡਵਾ ਵੀ ਭਾਈ ਜੀਰੀ ਨਹੀਂ ਨਿਕਲੀ, ਉਹਨਾਂ ਨੂੰ ਬਖਸ਼ ਦੋ। ਹੈਂ?
ਅਗਲਾ ਕਹਿੰਦਾ ਬਾਈ ਆਪਾਂ ਤਾਂ ਦਈ ਹੋਈ ਹੈ।
ਹਾਂ, ਤੁਸੀਂ ਕੱਢੋ ਕੁਛ ਨਾ। ਸਾਲਾ ਹੁਣ ਦੇਖ ਤੂੰ, ਉਹ ਨਾਲੇ ਜੀਰੀ ਆ, ਉਹ ਖੜੀ ਆ ਪਰਲੀ ਸਾਈਡ। ਉਹਨੂੰ ਦੇਖ ਕੇ ਸਾਲੀ ਭੁੱਖ ਲਹਿੰਦੀ, ਇਹਨੂੰ ਦੇਖ ਕੇ ਰੋਣਾ ਆਉਂਦਾ।
ਪਤਾ ਕਿਆ ਗੱਲ ਹੋਈ? ਬਿਮਾਰੀ ਸ਼ੁਰੂ ਹੋਈ ਉਹ ਉੱਥੇ ਤੇ।
ਹਾਂ।
ਉਹ ਖੁੰਝੇ ਤੇ।
ਉੱਧਰ ਦੇ।
ਉਹ ਬੂਟਿਆਂ ਕੋਲ ਤੇ। ਇਹ ਮੇਰੀ ਜੀਰੀ ਸਭ ਬਹੁਤ ਟੌਪ ਦੀ ਤੀ। ਉਹਨੂੰ ਪੈ ਗਈ, ਉਹ ਤੇ ਉਹਨੂੰ ਪੈ ਗਈ। ਮੈਂ ਸਪਰੇਅ ਵੀ ਕਰਾਤੀ ਉਹਤੇ ਪਹਿਲਾਂ। ਫਿਰ ਵੀ ਪੈ ਗਈ, ਅਸਰ ਕਰ ਗਿਆ।
ਇਹ ਛੋਟੇ ਬੜੇ ਬੂਟੇ ਵਾਲੀ ਉਹ ਆ।
ਹਾਂ, ਉਹੀ ਹੋ।
ਬੀਜ ਕਿਹੜਾ ਇਹ?
77 ਬੀਜ, ਬੀਜ ਤਾਂ ਨਿਕੰਮਾ ਦਿਆ, ਬੀਜ ਹੈ ਹੀ ਨਹੀਂ 77 ਇਹ।
ਹਾਂ।
ਆਪਾਂ ਥੈਲੀਆਂ ਵਾਲੇ ਦਾ ਉਹ ਕਰ ਦਿੰਦਾ, ਮੈਂ ਤਾਂ ਹੀ ਕਹਿੰਦਾ ਵੀ ਲੈਣਾ ਹੀ ਨਹੀਂ ਥਾ ਇੱਕਣਾ ਕਿਸੇ ਦੇ ਦੁਕਾਨ।
ਆਪਣਾ ਬੀਜ ਤਿਆਰ ਕਰੇ, ਜਿਵੇਂ ਹੁਣ ਉਹ ਜੀਰੀ ਇੱਕ ਨੰਬਰ ਖੜੀ, ਉਹਦਾ ਬੀਜ ਰੱਖ ਲਵੇ।
ਉਹ ਪਰਲੀ ਜੀਰੀ ਟੌਪ ਦੀ ਤੀ, ਉਹ ਮੈਂ ਰੱਖ ਲਈ।
ਹਾਂ।
ਜਗਦੀਪ ਦੇ ਤੇ ਉੱਥੇ 10 ਟੌਪ ਦੀ ਖੜੀ ਤੀ, ਉਹਨੂੰ ਕਹਿਤਾ ਤੂੰ ਰੱਖ ਲੈ।
ਨਾ ਠੀਕ ਹੈ।
ਉਹਨੂੰ ਉੱਚੋ ਦੇ ਦੇਣਾ ਮੈਂ, ਉਹਨੂੰ 10 ਕਹਿਤਾ। ਠੀਕ ਹੈ। ਹਰਸ਼ਵੀਰ ਕਹਿੰਦਾ ਤਾਂ 77 ਬਾਕੀ ਦੇਖੂੰਗਾ, ਨਹੀਂ ਤੇ ਕੋਈ ਹੋਰ ਦੇਖੂੰਗਾ। ਅੱਗੇ ਨੂੰ ਤਾਂ ਹਾਈਬ੍ਰਿਡ ਲਾਉਣੀ, ਸ਼ਰਾਮ ਲਾਉਣੀ।
ਲਾਉਣੀ ਓ ਪੈਣੀ, ਜਿਹੜੇ ਹਾਲਾਤ ਆਹ ਹੋ ਗਏ, ਹੁਣ ਕਿੱਥੇ ਜਾਉਂਗੇ? ਖਰਚੇ ਵੀ ਨਹੀਂ ਪੂਰੇ ਹੁੰਦੇ ਸਾਲਾ, ਠੇਕਾ ਕਿੱਥੇ ਤੇ ਦੇਣਾ?
ਖਰਚਾ ਘੱਟ ਹਾਈਬ੍ਰਿਡ ਪਰ। ਠੀਕ ਹੈ, ਪਰ ਆਪਣੇ ਹੱਥ ਨਹੀਂ ਟਿਕਦੇ, ਵੱਢ ਦਵੇ ਇਹਨਾਂ ਨੂੰ ਬਸ ਇੱਕ ਦੇ ਰੇ ਪਾ ਕੇ।
ਕਿਆ ਵੀ?
ਰੇਹ ਨਹੀਂ ਪਾਉਣਾ ਚਾਹੀਦਾ ਬਹੁਤਾ।
ਹੱਥ ਵੱਢ ਦੇਵੇ। ਪਹਿਲਾਂ ਤਾਂ ਕਿਹਾ ਵੱਢ ਦੇਵੇ ਇੱਕ ਰੇਹ ਪਾ ਕੇ।
ਆਹੋ, ਇੱਕ ਰੇਹ ਪਾ ਕੇ ਬਸ ਛੱਡ, ਬਸ ਫੇਰ ਨਾ ਪਾਵੇ।
ਅੱਛਾ, ਅੱਛਾ, ਮੈਂ ਕਿਤੇ ਹੱਥੇ ਵੱਢਣ ਨੂੰ ਫਿਰਦਾ। ਕਿਆ ਡਿਸੀਜਨ ਲਿੱਤਾ ਹੁਣ ਫਿਰ ਤਾਂ, ਵੀ ਮਸ਼ੀਨ ਚੱਲੂਗੀ ਕਿ ਨਹੀਂ?
ਆ ਤੇਰੇ ਦੇਖ ਕੇ।
ਚੱਲ ਉੱਥੇ ਚੱਲ ਉੱਥੇ।
ਐਕਣਾ ਹੀ ਹੋਇਆ ਆ, ਇਹਦੇ ਨਾਲੋਂ ਕੈੜੀ ਹੋਈ ਫਿਰ ਆ ਜਾਂਦੇ ਆ। ਦੇਖੀ ਜਾਊਗੀ। ਜੇ ਹੋਇਆ ਐਕਣਾ ਹੀ ਫਿਰ ਕੱਢ ਲੈਂਦੇ ਅੱਜ ਦੀ ਦਿਹਾੜੀ ਹੋਰ।
ਹਾਂ, ਚੱਲ ਹੁਣ ਤਾਂ ਮੌਸਮ ਠੀਕ ਆ। ਹੁਣ ਤਾਂ ਮੌਸਮ ਵਾਲਾ ਕੋਈ ਚੱਕਰ ਹੀ ਨਹੀਂ ਹੈਗਾ। ਜਿਹੜੇ ਹਿਸਾਬ ਨਾਲ ਤੂੰ ਚੌਲ ਖਾਂਦਾ, ਸਾਰੀ ਦਿਹਾੜੀ ਚ ਅੱਧਾ ਕੁ ਕਿਲੋ ਚੌਲ ਖਾ ਜਾਂਦਾ।
ਮੇਰੇ ਤਾਂ ਹੀ ਹੁੰਦੇ ਹੁੰਦਾ।
ਹਾਂ।
ਜਾਣਾ ਚੈੱਕ ਕਰਦਾ ਮੈਂ, ਮੋਇਸਚਰ ਚੈੱਕ ਕਰਦਾ।
ਅੱਛਾ, ਹੁਣ ਉਰੇ ਕਿੰਨਾ ਮੋਇਸਚਰ ਆਇਆ ਉਸ ਚ?
ਮੋਇਸਚਰ ਹੁਣ ਇਹ 20 22 ਪਰ ਹੈ।
ਚੱਲ, ਐਤਕੀ ਤਾਂ ਭਰਾਈ ਹੋਈ ਜਾਂਦੀ ਐ, ਐਤਕੀ ਤਾਂ ਨਹੀਂ ਨਖਰੇ ਹੁੰਦੇ ਕਿ ਹੁੰਦੇ?
ਹੁੰਦੇ ਆ, 20 ਦਾ ਮੋਚਰ ਚਾਹੀਦਾ ਫਲਾਣਾ ਉਈਓ।
ਨਾ, ਮੋਚਰ ਮੂਚਰ ਦਾ ਤਾਂ ਚੱਕਰ ਕੋਈ ਨਹੀਂ, ਜਿਹੜਾ ਦਾਣਾ ਕੱਲ ਡਿਸਕਲਰ ਦਾ ਉਹਦਾ। ਹਾਂ।
ਜਿਹੜੀ ਜ਼ਿਆਦਾ ਖਰਾਬ ਹੋਣੀ ਸੀ, ਉਹਨੂੰ ਵੀ ਤਾਂ ਨਖਰੇ ਕਰਨੇ ਆ।
ਚੱਲ ਕਰਨੇ ਹੀ ਆ ਉਹਨਾਂ ਨੇ ਤਾਂ ਨਖਰੇ।
ਦੋ ਦੋ ਤਾਂ ਪੱਖੇ ਲਾ ਰਹੇ ਆ।
ਉਹ ਵਿੱਚ ਉਹ ਬਹੁਤ ਆ ਨਾ, ਤਾਂ ਕਰਕੇ ਤੇਰਾ ਸਿਸਟਮ ਆ ਫੱਕ ਜੀ।
ਆਹ ਤਾਂ ਸ਼ੁਕਰ ਕਰ ਮੀਂਹ ਨੇ ਬਹੁਤ ਹੋਤੀ, ਬਹੁਤ ਜ਼ਿਆਦਾ। ਮੀਂਹ ਨੇ ਨਖਾਰਤੀ ਜੀ ਦੀ।
ਹਾਂ, ਕਿਆ ਬਣਦਾ? ਕਿਵੇਂ ਆ?
ਕੁਛ ਨਹੀਂ ਹੈਗਾ, ਇਹ ਤੇ ਕਿਆ ਨਿਕਲਣਾ।
ਨਿਕਲਣਾ ਤਾਂ ਕੁਛ ਨਹੀਂ, ਵੱਢਣੀ ਤਾਂ ਪੈਣੀ ਆ, ਹੁਣ ਇਹਨੂੰ ਅੱਗ ਲਾਉਣੀ, ਸੀਂਖ ਲਾਉਣੀ ਐ।
ਇਹ ਤਾਂ ਮਸ਼ੀਨ ਘੁਮਾਉਣੀ ਪੈਣੀ ਬਸ।
ਮੈਂ ਮਸ਼ੀਨ ਹੀ ਘੁਮਾਉਣੀ ਐ, ਪਹਿਲੇ ਹਾਈ ਚ ਪਾ ਕੇ ਭਜਾ ਤਾਂ ਫਿਰੀ ਜਾਈ ਬਸ।
ਹਾਈ ਹੋਈ ਚ ਨਹੀਂ ਚੱਲਦੀ।
ਹਾਂ, ਲੋ ਚ ਚੱਲੂਗੀ।
ਕੰਮ ਕਰਾਂਗੇ ਕਿ SMS ਲਵਾ ਦੇ।
SMS ਲਵਾ ਕੇ ਫਿਰ ਮਤਲਬ?
ਵਿੱਚੇ ਪਾ ਦੇ।
ਇਹ ਹੋ ਸਕਦਾ ਨਾ, ਜਾਂ ਗੰਨਾ ਬੀਜਣਾ, ਜੇ ਗੰਨਾ ਬੀਜਣਾ ਹੋਇਆ ਫਿਰ?
ਹਾਂ, ਵਧੀਆ ਵਿੱਚ, ਬਾਕੀ ਤੇਰੀ ਮਰਜ਼ੀ।
ਕਿਵੇਂ ਆ ਥੱਲੇ ਧਰਤੀ ਦੱਸ ਤੂੰ, ਬੀਜ ਜੇ ਇਹਦਾ ਤਾਂ ਸਾਨੂੰ ਪਤਾ ਹੀ ਵੀ ਇਹਦੇ ਚੋਂ ਨਿਕਲਣਾ ਕੁਛ ਨਹੀਂ। ਇਹ ਤਾਂ ਇੱਕ ਹੁਣ ਆਣ ਸਰਦੀ ਨੂੰ ਵਢਾਉਣੀ ਪੈਣੀ ਹੈ।
ਧਰਤੀ ਤਾਂ ਚੱਲ, ਜੇ ਐ ਕਰਦਾ, ਜੇ ਤਾਂ ਮੰਨ ਗਿਆ ਪੱਪਾ ਬਾਈ ਹੁਣ।
ਹਾਂ।
ਇਹ ਤਾਂ ਲਿਆਉਂਦੇ ਆ ਕਿਤੇ, ਦੇਖੀ ਜਾਊਗੀ।
ਹਾਂ।
ਠੀਕ ਹੈ ਨਾ? ਨਹੀਂ ਤੇ ਉਹ ਉਹਦੀ ਵੱਢ ਕੇ ਫੇਰ ਆਨੇ, ਨਾਲੇ ਹੋਰ ਧੁੱਪ ਲਾ ਜੂਗੀ।
ਹਾਂ।
ਹੈਂ?
ਉਹਦੀ ਕਿੰਨੀ ਆ?
ਉਹ 4 ਕਿੱਲੇ ਆ।
ਕਿੰਨੇ ਟਾਈਮ ਚ ਵੱਢ ਹੋ ਜੂਗੇ?
ਬਾਈ, ਉਸ 11 ਵਜੇ ਮਸ਼ੀਨ ਚੱਲਦੀ ਹੈ।
4 ਕਿੱਲਿਆਂ ਨੂੰ 4 ਘੰਟੇ?
3 ਦਾ ਰੱਖ।
11, 3।
2 ਵਜੇ ਤੱਕ।
2 ਵਜੇ ਤੱਕ ਆ। ਫਿਰ 2 ਵਜੇ ਤੋਂ ਬਾਅਦ ਇੱਥੇ ਮੇਰੇ ਵੱਢ ਦੀਂ ਆ ਕੇ ਸਿੱਧੇ, ਹੋਰ ਕਿਆ ਕਰਨਾ ਫਿਰ?
ਉਹ ਮੈਂ ਆਪਣੇ ਵੀ ਵੱਢਣੀ ਆ।
ਆਪਣੇ ਵੀ ਵੱਢ ਲਈ, ਪਹਿਲਾਂ ਮੇਰੀ ਲਾ ਦੀਂ ਆ ਕੇ।
ਕੋਈ ਗੱਲ ਨਹੀਂ।
ਇਹਦਾ ਕਿਆ, ਮੈਂ ਕਹਿੰਦਾ ਟਰਾਲੇ ਤੇ ਸਿੱਪ ਸਿੱਪ ਜੇ ਚ ਪੂਰੀ ਹੋ ਜਾਣੀ ਹੈ, ਜਿਹੜੇ ਹਿਸਾਬ ਨਾਲ ਪਈ ਹੈ ਨਾ। ਹੁਣ ਮੈਨੂੰ ਇਹ ਦੱਸ, ਫੂਸ ਜਾਂ ਤਾਂ ਕੱਢ ਦੂੰਗੀ ਸਾਰਾ ਬਾਹਰ ਫੱਕ ਜੀ ਕਿ ਵਿੱਚ?
ਉਹ ਤਾਂ ਕੱਢ ਦੂੰਗੇ। ਉਹ ਤਾਂ ਆਪਣੇ ਹੱਥ ਆ ਯਾਰ, ਹਵਾ ਵਧਾ ਲਓ, ਘਟਾ ਲਓ।
ਹਵਾ ਵਧਾ ਕੇ ਕੱਢ ਦੂੰਗੇ, ਹੋਰ ਕਿਆ ਕਰਨਾ। ਉੱਥੇ ਤੇ ਵੀ ਤਾਂ ਲੱਦ ਕੇ ਲਿਆਉਂਦੇ ਫਿਰ ਜਾ ਕੇ, ਭਰ ਭਰ ਕੇ ਟਰਾਲੇ ਵਾਪਸ ਆਉਂਦੇ। ਹੈਨਾ? ਗੰਨੇ
ਇਹਦੇ ਵਿੱਚ ਨਾ ਡੱਕਾ ਆਈ ਜਾਂਦਾ।
ਹਾਂ।
ਆਤੇ ਹੁੰਦਾ ਇੱਕ ਬਰਾਬਰ ਜੀਰੀ ਨਹੀਂ ਹੈਗੀ ਇਹ।
ਹਾਂ, ਉੱਚੀ ਨੀਵੀਂ ਆ।
ਨੀਵੀਂ ਜੀਰੀ ਹੈ।
ਜਦ ਥੱਲੇ ਨੀਵੀਂ ਵੱਢਣ ਵਾਸਤੇ ਉੱਪਰਲੇ ਦਾ ਨੜ ਵੀ ਵਿੱਚੇ ਆਉਣਾ।
ਉਹ ਚੱਕਰ।
ਐਤਕੀ ਤਾਂ ਗੰਨੇ ਨੇ ਬਚਾ ਲੈਣੇ ਨੇ।
ਗੰਨੇ ਨੇ।
ਹਾਂ, ਇਹਨੇ ਠੇਕੇ ਹੀ ਪੂਰਾ ਕਰਨਾ ਕਿ ਬਸ ਗੰਨੇ ਦੇ ਵਿੱਚੇ ਆ ਕਰਕੇ ਲੱਲਾ ਭੱਬਾ।
ਚੱਲ, ਕੋਈ ਗੱਲ ਨਹੀਂ।
ਕੋਈ ਨਹੀਂ।
ਨਾਲੇ ਹੈ।
ਆਇਆ ਤਾਂ ਇੱਕ ਵਾਰ, 2 ਸਾਲ ਪਹਿਲਾਂ, ਕਿੰਨੀ ਕਿੰਨੀ ਨਿਕਲੀ ਸੀ? 6-6 ਕੁਇੰਟਲ।
ਹਾਂ।
ਜਦ ਪਹਿਲੀ ਵਾਰ ਆ ਬਿਮਾਰੀ ਆਈ ਤੀ ਜਿਹੜੀ ਹੁਣ ਆਹ।
ਹੋਰ, ਹੋਰ।
ਪਹਿਲੀ ਵਾਰ ਆਈ ਤੀ ਜਦ ਉਹ।
ਸਿਰੇ ਤੱਕ ਐਕਣਾ ਹੀ ਹੈ।
ਸਿਰੇ ਤੱਕ, ਉਹ ਥੱਲੇ ਤਾਂ ਹੋਰ ਵੀ ਬੁਰਾ ਹਾਲ ਆ ਉਧਰ ਨੂੰ। ਆ ਉੱਪਰ ਨੂੰ ਤਾਂ ਬਾਅਦ ਚ ਪਈ ਆ ਬਿਮਾਰੀ। ਆ ਉੱਪਰਲੇ ਅੱਡੇ ਇਹਨੂੰ ਸਮਝ ਲੈ ਕਿੱਲੇ 1.5 ਕਿੱਲੇ ਨੂੰ ਬਾਅਦ ਚ ਪਈ ਆ, ਉਹ ਥੱਲਣੇ ਨੂੰ ਪਹਿਲਾਂ ਹੀ ਪੈ ਗਈ ਤੀ।
ਚੱਲ ਮੈਂ ਕਰਦਾ ਫਿਰ ਹਿੱਲਾ।
ਚੱਲ ਫਿਰ ਚੱਕ ਮੋਟਰਸਾਈਕਲ, ਚੱਲੀਏ, ਦੇਖੀਏ ਕਿਆ ਬਣਦਾ।
ਨਹੀਂ ਤੇ ਲਿਆ ਕੇ ਉੱਧਰ ਲਾ ਲੈਣ, ਦੇਖੀ ਜਾਊਗੀ, ਤੁਰੀ ਜਾਊਗੀ ਮਸ਼ੀਨ।
ਜਿੱਧਰ ਮਰਜ਼ੀ ਲਾ ਲੈ।
ਮੈਂ ਪੁੱਛਦਾ ਉਹਨੂੰ ਕਿਆ ਕਹਿੰਦਾ ਪਾਪਾ ਬਾਈ। ਆ ਜਾਓ ਪਾਪਾ, ਵੱਢ ਲੈਂਦੇ ਆਪਾਂ ਯਾਰ।
ਨਿਬੜਦਾ ਹੀ ਠੀਕ ਆ ਕੰਮ।